ਕ੍ਰਾਈਸ ਚਰਚ ਕੈਥਰਲ ਰਾਮਬਾਗ ਵਿਖੇ ਪਾਦਰੀ ਇਨਚਾਰਜ ਸਟੀਫਨ ਮਸੀਹ ਦੀ ਅਗਵਾਈ ਹੇਠ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਪੰਜਾਹ ਦੇ ਕਰੀਬ ਦਾਨੀ ਸੱਜਣਾ ਨੇ ਖੂਨਦਾਨ ਕੀਤਾ। ਪਾਦਰੀ ਸਟੀਫਨ ਮਸੀਹ ਨੇ ਆਖਿਆ ਕਿ ਇਹ ਕੈਂਪ ਪਾਰਵਤੀ ਦੇਵੀ ਹਸਪਤਾਲ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ ਤੇ ਸਾਨੂੰ ਸਭ ਨੂੰ ਖੂਨਦਾਨ ਕਰਨਾ ਚਾਹੀਦਾ ਹੈ, ਤਾਂ ਜੋ ਕਿਸੇ ਜ਼ਰੂਰਤਮੰਦ ਇਨਸਾਨ ਦੀ ਜਾਨ ਬਚਾਈ ਜਾ ਸਕੇ। ਇਸ ਮੌਕੇ ਪਾਦਰੀ ਮਿਰਨਾਲ ਸੇਨ ਗੁਪਤਾ, ਵਿਕਰਮ, ਸ਼ਕਤੀ, ਮੋਹਿਤ, ਮੈਡਮ ਸੁਰਈਆ, ਮੈਡਮ ਕਵਿਤਾ, ਮੈਡਮ ਕੰਚਨ, ਮੈਡਮ ਸ਼ਿਵਾਨੀ, ਮੈਡਮ ਅਲਵੀਨਾ ਸੈਮਸਨ, ਫਿਲਿਪਸ ਮਸੀਹ, ਮੈਡਮ ਰੋਜ਼ਲੀਨ, ਵਿਕਾਸ, ਅਭਿਸ਼ੇਕ, ਮੈਡਮ ਕਾਜਲ, ਮੈਡਮ ਸਨੇਹਾ, ਬੈਨਟ ਗੌਰੀ, ਅਨੀਲ ਖੋਖਰ ਵੀ ਮੌਜੂਦ ਸਨ।
ਚਰਚ ਵੱਲੋਂ ਉਪਰਾਲਾ ਕੀਤਾ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਪਾਦਰੀ ਸਟੀਫਨ ਮਸੀਹ, ਪਾਦਰੀ ਇੰਚਾਰਜ ਕ੍ਰਾਈਸ ਚਰਚ ਕੈਥੀਡਰਲ ਰਾਮਬਾਗ, ਧੰਨਵਾਦ ਕਰਦਾ ਵਾਂ ਆ ਕ੍ਰਾਈਸ ਚਰਚ ਕੈਥੀਡਰਲ ਦੇ ਸਾਰੇ ਮੈਂਬਰਾਂ ਦਾ, ਵਿਸ਼ੇਸ਼ ਰੂਪ ਦੇ ਨਾਲ ਜਿਹੜੇ ਸਾਡੇ ਜਵਾਨ ਜਿਨ੍ਹਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਵਾ ਕਿ ਖੂਨਦਾਨ ਇੱਕ ਉੱਤਮ ਦਾਨ, ਜਿਹੜਾ ਕਿ ਚਰਚ ਦੇ ਵਿੱਚ ਇੱਕ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਲਗਭਗ ਚਾਲੀ ਤੋਂ ਵੱਧ ਲੋਕਾਂ ਨੇ ਭਾਗ ਲਿਆ। ਇਸ ਦੇ ਨਾਲ ਹੀ ਨਾਲ ਮੈਂ ਧੰਨਵਾਦ ਕਰਦਾ ਵਾਂ ਪਾਰਵਤੀ ਦੇਵੀ ਹਸਪੀਟਲ ਦੇ ਬਲੱਡ ਯੂਨਿਟ ਦਾ, ਜਿਨ੍ਹਾਂ ਨੇ ਇਸ ਉਪਰਾਲੇ ਦੇ ਵਿੱਚ ਸਾਡਾ ਸਾਥ ਦਿੱਤਾ, ਡਾਕਟਰਾਂ ਦੀ ਟੀਮ ਜਿਨ੍ਹਾਂ ਨੇ ਆਣ ਕੇ ਬੜੇ ਹੀ ਵਧੀਆ ਢੰਗ ਦੇ ਨਾਲ ਇਸ ਕੰਮ ਨੂੰ ਨੇਪਰੇ ਚਾੜ੍ਹਨ ਦੇ ਵਿੱਚ ਸਾਡੀ ਮਦਦ ਕੀਤੀ ਹੈ। ਇਹਨਾਂ ਸਾਰੀਆਂ ਗੱਲਾਂ ਦੇ ਲਈ ਮੈਂ ਧੰਨਵਾਦ ਕਰਦਾ ਵਾਂ। ਜਦੋਂ ਅਸੀਂ ਵੇਖਦੇ ਹਾਂ ਕਿ ਸਾਡੇ ਸਮਾਜ ਦੇ ਵਿੱਚ ਜਿਹੜਾ ਇਹ ਦੌਰ ਚੱਲ ਰਿਹਾ ਵਾ, ਅੰਧਾ ਧੁੰਦ ਜਿਹੜਾ ਦੌਰ, ਅਸੀਂ ਵੇਖਦੇ ਹਾਂ ਕਿ ਟ੍ਰੈਫਿਕ ਦਾ ਕੋਈ ਕੰਟਰੋਲ ਨਹੀਂ ਆ, ਲੋਕ ਨਾ ਦੇਖਦੇ ਨੇ ਕਿਸੇ ਦੀ ਜਾਨ, ਔਰ ਆਏ ਦਿਨ ਐਕਸੀਡੈਂਟ ਹੋਣ, ਜਿਹਦੇ ਵਿੱਚ ਐਕਸੀਡੈਂਟ ਦੇ ਕਾਰਨ ਕਈ ਅਜਿਹੇ ਸਾਡੇ ਲੋਕ ਜਿਹੜੇ ਕਿ ਖੂਨ ਦੀ ਘਾਟ ਦੇ ਕਾਰਨ ਇਸ ਦੁਨੀਆ ਤੋਂ ਅਲਵਿਦਾ ਕਹਿ ਰਹੇ ਹਨ। ਔਰ ਜਿਹੜਾ ਇਹ ਉਪਰਾਲਾ ਕੀਤਾ ਗਿਆ ਵਾ, ਇਹ ਉਪਰਾਲਾ ਸਾਡੇ ਚਰਚ ਦੀ ਕਲੀਸਿਆ ਦੇ ਵੱਲੋਂ, ਪਾਸਟਰ ਕਮੇਟੀ ਦੇ ਵੱਲੋਂ, ਯੂਥ ਦੇ ਵੱਲੋਂ, ਵੂਮਨ ਫੈਲੋਸ਼ਿਪ ਦੇ ਵੱਲੋਂ, ਸੰਡੇ ਸਕੂਲ ਦੇ ਵੱਲੋਂ ਇਸ ਸੋਚ ਨਾਲ ਇਹ ਉਪਰਾਲਾ ਕੀਤਾ ਗਿਆ ਵਾ ਕਿ ਉਹ ਜਿਹੜੇ ਲੋਕ ਜਿਹੜੇ ਲਵਾਰਿਸ, ਬੇਸਹਾਰਾ ਨੇ, ਕਿਸੇ ਵੀ ਜਾਤ ਮਜ਼ਹਬ ਦੇ ਨਾਲ ਉਹ ਸੰਬੰਧ ਰੱਖਦੇ ਨੇ, ਜੇਕਰ ਉਹਨਾਂ ਨੂੰ ਐਮਰਜੈਂਸੀ ਖੂਨ ਦੀ ਲੋੜ ਪੈਂਦੀ ਆ ਤਾਂ ਬਿਨਾਂ ਕਿਸੇ ਡੋਨਰ ਤੇ ਜਿਹੜਾ ਖੂਨ ਵਾ ਸਾਡੇ ਲੋਕਾਂ ਨੂੰ ਦਿੱਤਾ ਗਿਆ ਵਾ, ਉਹਨਾਂ ਨੂੰ ਮੁਹੱਈਆ ਕਰਵਾਇਆ ਜਾਵੇ। ਇਸ ਗੱਲ ਦੇ ਲਈ ਮੈਂ ਇੱਕ ਵਾਰ ਫਿਰ ਧੰਨਵਾਦ ਕਰਦਾ ਵਾਂ ਇਹਨਾਂ ਸਾਰਿਆਂ ਦਾ ਜਿਨ੍ਹਾਂ ਨੇ ਕਿ ਇਸ ਦੇ ਵਿੱਚ ਸਾਥ ਦਿੱਤਾ ਵਾ। ਤੇ ਨਾਲ ਹੀ ਨਾਲ ਮੈਂ ਧੰਨਵਾਦ ਕਰਦਾ ਵਾਂ ਹਿਰਦੇ ਦੀਆਂ ਗਹਿਰਾਈਆਂ ਤੋਂ ਆਪਣੇ ਪਰਮ ਪਿਤਾ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਦਾ ਕਿ ਜਿਨ੍ਹਾਂ ਨੇ ਕਿ ਸਾਨੂੰ ਇਹ ਸਿੱਖਿਆ ਦਿੱਤੀ ਆ ਕਿ ਮਾਨਵ ਜਾਤੀ ਦੇ ਕਲਿਆਣ ਦੇ ਲਈ, ਉਹਨਾਂ ਦੀ ਸੇਵਾ ਦੇ ਲਈ ਅੱਗੇ ਆਉਣਾ ਵਾ, ਅੱਗੇ ਵਧਣਾ ਵਾ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਜਿਹੜਾ ਆਪਣਾ ਖੂਨ ਸਲੀਬ ਤੇ ਬਹਾ ਕੇ ਮਾਨਵ ਜਾਤੀ ਦੇ ਛੁਟਕਾਰੇ ਦੇ ਲਈ ਆਪਣੀ ਜਾਨ ਦਿੱਤੀ ਔਰ ਉਹਨਾਂ ਨੇ ਸਾਨੂੰ ਇਹੋ ਸਿਖਾਇਆ ਵਾ ਕਿ ਮੇਰਾ ਅਭਿਸ਼ੇਕ ਜਾਂ ਮੇਰਾ ਚੁਣਾਵ ਇਸ ਵਾਸਤੇ ਹੋਇਆ ਵਾ ਕਿ ਜਿਹੜੇ ਦੱਬੇ ਹੋਏ ਨੇ, ਕੁਚਲੇ ਹੋਏ ਨੇ, ਉਹਨਾਂ ਨੂੰ ਛੁਡਾ ਸਕਾਂ। ਤੇ ਉਸੇ ਹੀ ਸੇਵਾ ਨੂੰ ਮੱਦੇਨਜ਼ਰ ਰੱਖਦੇ ਹੋਇਆਂ ਅੱਜ ਕ੍ਰਾਈਸ ਚਰਚ ਕੈਥੀਡਰਲ ਰਾਮਬਾਗ ਦੇ ਵੱਲੋਂ ਇਹ ਉਪਰਾਲਾ ਕੀਤਾ ਗਿਆ। ਤੇ ਨਾਲ ਹੀ ਮੈਂ ਧੰਨਵਾਦ ਕਰਦਾ ਵਾਂ ਆਪਣੇ ਮਾਨਯੋਗ ਬਿਸ਼ਪ ਸਾਹਿਬ, ਬਿਸ਼ਪ ਮਨੋਜ ਚਰਨ ਜੀ ਦਾ, ਕਿ ਜਿਨ੍ਹਾਂ ਦੀ ਪ੍ਰੇਰਣਾ ਦੇ ਨਾਲ ਕਲੀਸਿਆ ਦੇ ਵਿੱਚ ਇਹ ਜਿਹੜੇ ਸੇਵਾ ਦੇ ਕੰਮ ਚੱਲ ਰਹੇ ਨੇ। ਜੇਕਰ ਅਸੀਂ ਜਾਣਦੇ ਹਾਂ ਤਾਂ ਸਾਨੂੰ ਪਤਾ ਹੋਣਾ ਚਾਹੀਦਾ ਵਾ ਕਿ ਪਿਛਲੇ ਦਿਨਾਂ ਦੇ ਵਿੱਚ ਸਾਡੇ ਬਿਸ਼ਪ ਸਾਹਿਬ ਦੀ ਅਗਵਾਈ ਦੇ ਹੇਠ ਘਰ ਘਰ ਦੇ ਵਿੱਚ, ਚਰਚਾਂ ਦੇ ਵਿੱਚ, ਕੰਪਾਊਂਡਾਂ ਦੇ ਵਿੱਚ ਜਿਹੜੇ ਕਿ ਬੂਟੇ, ਰੁੱਖ ਲਗਾਏ ਜਾ ਰਹੇ ਨੇ, ਤੇ ਉਹਨਾਂ ਦੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਵਾ ਮਨੁੱਖੀ ਸੇਵਾ ਨੂੰ ਧਿਆਨ 'ਚ ਰੱਖਦੇ ਹੋਏ।